ਕਿ ਬਤਾਈਆਂ ਜੀ ਪਹਿਲੀ ਗੱਲ ਤਾਂ ਤੁਸੀਂ ਖੜੇ ਹੋ ਹਨ ਮੈਨੂੰ ਅਪਰੀਸ਼ੀਏਟ ਕਰਦੇ ਹੋ ਇਹ ਇਹਨਾਂ ਲੋਕਾਂ ਕੋਲੋਂ ਨਾ ਪੁੱਛ ਕੇ ਦੱਸਿਓ ਤੁਹਾਡੀ ਕਾਲੀ ਦਲ ਦੀ ਸਰਕਾਰ ਵੇਲੇ ਤੋਂ ਜਿਹੜੇ ਘਪਲੇ ਹੋਏ ਨੇ ਪਿੰਡ ਦੇ ਵਿੱਚ ਮੇਰੀ ਗੱਲ ਸੁਣ ਲਿਓ ਹੁਣ ਖੜ ਕੇ ਜੇ ਸੱਚਿਓਂ ਗੁਰੂ ਮਹਾਰਾਜ ਹਾਜ਼ਰ ਮਾਜਰ ਨੇ ਇਹ ਸਰਕਾਰ ਆਪੇ ਇਹਦੇ ਨਾਮ ਤੋਂ ਪੁੱਛੋ ਉਹ ਤਾਂ ਮੈਂ ਕਰੇ ਰਹਿਣਾ ਕੰਮ ਠੀਕ ਹੈ ਤੇ ਤੁਸੀਂ ਉਹ ਲੋਕੋ ਤੁਹਾਡੇ ਨਾਲ ਵੀ ਮੈਂ ਖੜ ਗਿਆ ਸੀਗਾ ਤੁਰ ਪਿਆ ਸੀ ਤੇ ਤੁਸੀਂ ਲੋਕ ਹੀ ਫੋਨ ਕਰਕੇ ਕਹਿੰਦਾ ਸੀ ਇੱਕ ਬੰਦੇ ਦੇ ਹੰਕਾਰ ਨੂੰ ਪੱਠੇ ਪਾਣ ਲਈ ਗੁਰਿੰਦਰ ਪਿੰਡੋਂ ਚੱਲ ਜਾ ਹੋਰ ਪਿੰਡ ਦੇਖ ਲਾ ਤੁਸੀਂ ਇੰਨਾ ਕੜਮ ਚੌਧਰੀਆਂ ਨੂੰ ਜਿਨ੍ਹਾਂ ਨੇ ਪਿੰਡ ਦੇ ਬਰਬਾਦੀ ਕੀਤੀ ਆ ਬੇੜੇਗਰ ਕੀਤੇ ਆ ਅੱਜ ਵੀ ਮੂਰੇ ਕੀਤੇ ਹੋਏ ਨੇ ਤੁਸੀਂ ਗੱਲਾਂ ਮਾਰ ਦਿਓ ਕਿੱਧਰ ਤੁਲੀ ਦਿੱਤੇ ਨੇ ਸਰਬਸਰਤੀ ਵਾਲੇ ਪਾਸੇ ਕਿੱਧਰ ਤੁਹਾਡੀਆਂ ਸਰਕਾਰਾਂ ਵੱਲੇ ਆਈਆਂ ਗ੍ਰਾਂਟ ਦੱਸਿਓ ਵੜੇ ਜਿਆ ਕਿਦੋਂ ਗ੍ਰਾਂਟ ਦਿੱਤੀ ਹੈ ਤੁਸੀਂ ਵੀਰੇ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਵਾਲੀ ਦੱਸਿਓ ਹੈਗਾ ਕੋਈ ਜਵਾਬ ਸਾਡੀ ਕਿਹੜਾ ਤੁਸੀਂ ਕਹ ਗਰੀਬ ਬੰਦੇ ਨੂੰ ਕਿਸੇ ਨੂੰ ਉਠਾ ਨਹੀਂ ਦਿੰਦੇ ਅਮੀਰ ਜਾਦੀਆਂ ਨੂੰ ਕੜਮ ਚੌਧਰੀਆਂ ਨੂੰ ਹੰਕਾਰੇ ਹੋਏ ਨੂੰ ਫੇਰ ਤੁਸੀਂ ਮੁਰੇ ਕਰਦੇ ਹੋ ਤੁਹਾਡੇ ਕੋਲ ਜਵਾਬ ਨਹੀਂ ਹੈ 12 ਤਰੀਕ ਨੂੰ ਸੰਗਤ ਦੇ ਜਵਾਬ ਦੇ ਦੇਣਾ ਜਵਾਬ ਤਾਂ ਜਵਾਬ ਤਾਂ ਦੇ ਹੀ ਦੇਣਾ ਗੁੰਮਰਾਹ ਨਾ ਕਰੋ ਲੋਕਾਂ ਨੂੰ ਅੱਜ ਤੱਕ ਪੰਜਾਬ ਨੂੰ ਲੁੱਟ ਲੁੱਟ ਕੇ ਖਾਦਾ ਪੰਥ ਨੂੰ ਲੁੱਟ ਲੁੱਟ ਕੇ ਖਾਦਾ ਇਹਦਾ ਜਵਾਬ ਦਓ ਸਬੂਤ ਚੱਕੀ ਫਿਰਦਾ ਮੈਂ ਲੈ ਕੇ ਸਾਨੂੰ ਜਵਾਬ ਜੇ ਸੱਚੇ ਹੋ ਕੋਈ ਇੱਕ ਖਰਾਬ ਕੀਤਾ ਲੋਕਾਂ ਦਾ ਲੋਕ ਰਿਸੈਵਰੀਆਂ ਤੱਕ ਪਹੁੰਚਦੇ ਹੋ ਜਾ ਕੇ ਜੇ ਕੋਈ ਵਿਰੋਧ ਕਰਦਾ ਹੈ ਜਾਰੀਆਂ ਦੋਸਤੀਆਂ ਤੱਕ ਪਹੁੰਚਦੇ ਹੋ ਸੋਸ਼ਲ ਮੀਡੀਆ ਤੇ ਪੋਸਟਾਂ ਤਾਪਾਉਣੇ ਆ ਤੁਸੀਂ ਕੰਨ ਪਰਦੇ ਹੋ ਲੋਕਾਂ ਦੇ ਤੁਸੀਂ ਕੰਨ ਪਰਦੇ ਹੋ ਲੋਕਾਂ ਦੇ ਸਾਨੂੰ ਅਵੇਅਰ ਕਰਨਾ ਪੈਂਦਾ ਲੋਕਾਂ ਨੂੰ ਵੀ ਇਦਾਂ ਦੇ ਲੋਕਾਂ ਤੋਂ ਬਚੋ ਬਿਲਾ ਦੇ ਖੋਟੇ ਲੋਕਾਂ ਤੋਂ ਬਚੋ ਪਿੰਡਾਂ ਦੀ ਪਰਵਾਦੀ ਕਰਨ ਵਾਲਿਆਂ ਤੋਂ ਬਚੋ ਹੁਣ ਵੀ ਨਹੀਂ ਕੰਮ ਕਰਨ ਦਿੰਦਾ ਤੁਸੀਂ ਪਿੰਡ ਦਾ ਸਰਕਾਰ ਚਾਹੁੰਦੀ ਆ ਸਰਕਾਰ ਨੇ 35 ਲੱਖ ਰੁਪਈਆ ਦਿੱਤਾ ਗਰਾਉਂਡ ਲਈ ਡੇਰਿਆਂ ਦੇ ਮਤਿਆਂ ਦਾ ਤੁਸੀਂ ਨਹੀਂ ਸੈਂਡ ਕਰਦੇ ਐਮਐਲਏ ਕਹਿੰਦਾ ਮਟੀਰੀਅਲ ਚੱਕੋ ਜਿੰਨਾ ਚਾਹੀਦਾ ਮੈਂ ਚੱਕੋਣਾ ਕਿਉਂ ਨਹੀਂ ਮੈਂ ਤਾਂ ਤਾਂ ਸੈਂਡ ਕਰਦੇ 50% ਲੋਕਾਂ ਨੂੰ ਇੱਥੇ ਕਾਲਾ ਪੀਲਿਆ ਪੰਜ ਛੇ ਮੋਟਾ ਤੁਹਾਡੇ ਨਾਲ ਦੇ ਦੀਆਂ ਕੈਂਸਰ ਨਾਲ ਹੋ ਗਈਆਂ ਹੈ ਅੱਜ ਤੱਕ ਕਿਉਂ ਨਹੀਂ ਬੋਲੇ ਤੁਸੀਂ ਕਿਉਂ ਨਹੀਂ ਪਿੰਡ ਦੇ ਵਿੱਚੋਂ ਛੱਪੜ ਕੱਟਿਆ 20 ਲੱਖ ਰੁਪਈਆ ਪਿੰਡ ਨੂੰ ਆਪਦੇ ਨਾਲ ਸਾਲ ਦੀ ਵਾਹਿਗੁਰੂ ਵਾਹਿਗੁਰੂ ਨਹੀਂ ਲੈਖੇ ਲੈਣੇ ਆ ਬਾਹੁਰੂ ਨਹੀਂ ਅਰਦਾਸ ਕੀਤੀ ਦਿਨਾ ਬੀਬੀ ਹਰਸਿਮਰਤ ਕਰੋ ਬਾਦਲ ਨੇ ਅੱਜ ਕਿੱਥੇ ਖੜੇ ਕਰਤੇ ਤੁਹਾਨੂੰ ਹਾਂ ਧਰਮੇ ਬਾਜੋ ਬਤ ਦੇ ਤੁਸੀਂ ਲੋਕਾਂ ਦੇ ਮੋਢੇ ਬਤਦੇ ਹੋ ਬਤਲਾ ਨਹੀਂ ਬੇੜੇ ਕਰਨੇ ਲੋਢੇ ਬੇੜਾ ਘਰ ਕਰਕੇ ਰੱਖਤਾ ਗਲਮਣ ਪਿੰਡ ਆ ਕੇ ਦੇਖੀ ਜਿਵੇਂ ਨਾ ਹੋਇਆ ਫੋਟੋ ਦਾ